ਤਾਂ ਇਹ ਜਾਣਕਾਰੀ ਜੁੜੀ ਹੈ ਜੀ ਰਜਿਸਟਰੀਆਂ ਨਾਲ ਪੰਜਾਬ ਦੇ ਵਿੱਚ। ਤਾਂ ਲੰਘੇ ਐਤਵਾਰ ਨੂੰ ਸਰਕਾਰ ਨੇ ਇੱਕ ਨਵਾਂ ਸਿਸਟਮ ਕਹਿ ਲਓ ਵੀ ਲਾਂਚ ਕੀਤਾ ਹੈ ਰਜਿਸਟਰੀਆਂ ਦੇ ਸੰਬੰਧ ਵਿੱਚ। ਜਿਵੇਂ ਪਹਿਲਾਂ ਵੀ ਦੋ ਅਪਡੇਟਾਂ ਤੁਹਾਨੂੰ ਦਿੱਤੀਆਂ ਸੀ, ਰਜਿਸਟਰੀਆਂ ਜਿਹੜੀਆਂ ਉਹ ਸੇਵਾ ਕੇਂਦਰਾਂ ਦੇ ਵਿੱਚ ਹੋਣਗੀਆਂ। ਕਈ ਇਹਦੇ ਵਿੱਚ ਸੁਧਾਰ ਹੈ ਜਿਹੜੇ ਕਰਤੇ। ਤਾਂ ਪਹਿਲਾਂ ਵਾਲੀਆਂ ਰਜਿਸਟਰੀਆਂ 'ਚ ਕੀ ਸੀਗਾ ਤੇ ਹੁਣ ਵਾਲੀਆਂ 'ਚ ਕੀ ਹੈ? ਤਾਂ ਇਸ ਪ੍ਰਣਾਲੀ ਨੂੰ ਜਿਹੜਾ ਨਾਮ ਦਿੱਤਾ ਗਿਆ ਹੈ, ਜਾਂ ਤਾਂ ਇਹਨੂੰ ਈਜ਼ੀ ਰਜਿਸਟਰੀ ਕਿਹਾ ਜਾਂਦਾ ਹੈ, ਪੰਜਾਬੀ 'ਚ ਬਣ ਗਿਆ ਸੌਖੀ ਰਜਿਸਟਰੀ। ਦੂਜਾ ਇਹਦੇ ਵਿੱਚ ਜਿਹੜਾ ਇੱਕ ਹੋਰ ਨਾਮ ਨਾਲ ਜਾਣਿਆ ਜਾਂਦਾ ਹੈ, ਐਨੀਵੇਅਰ ਰਜਿਸਟਰੀ। ਐਨੀਵੇਅਰ ਮਤਲਬ ਕਿਤੇ ਵੀ, ਕਿੱਥੇ ਵੀ ਤੁਸੀਂ ਰਜਿਸਟਰੀ ਜਿਹੜੀ ਕਰਵਾ ਸਕੋਗੇ। ਤਾਂ ਪਹਿਲਾਂ ਤੇ ਹੁਣ ਦੇ ਵਿੱਚ ਕੀ ਫਰਕ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਜੇ ਤੁਸੀਂ ਰਜਿਸਟਰੀ ਜਿਹੜੀ ਕਰਵਾਉਣੀ ਹੈ? ਤਾਂ ਪੁਰਾਣੇ ਤਰੀਕੇ 'ਚ ਕੀ ਹੁੰਦਾ ਸੀ? ਰਜਿਸਟਰੀ ਜਿਹੜੀ ਸਿਰਫ ਉੱਥੇ ਹੀ ਹੁੰਦੀ ਸੀ ਜਿੱਥੇ ਤੁਹਾਡੀ ਜਾਇਦਾਦ ਹੈ। ਤਾਂ ਹੁਣ ਆਹ ਨਵੇਂ ਸਿਸਟਮ 'ਚ ਕੀ ਹੋ ਗਿਆ? ਜ਼ਿਲ੍ਹੇ ਦੇ ਕਿਸੇ ਵੀ ਸਬ ਰਜਿਸਟਰਾਰ ਜਿਹੜੇ ਦਫ਼ਤਰ ਹੁੰਦੇ ਹੈ, ਤਾਂ ਜਾ ਕੇ ਤੁਸੀਂ ਕਿਤੇ ਵੀ ਰਜਿਸਟਰੀ ਹੈ ਜਿਹੜੀ ਕਰਵਾ ਸਕੋਗੇ। ਇਹ ਨਵੇਂ ਪ੍ਰੋਸੈਸ 'ਚ ਆ ਗਿਆ। ਪੁਰਾਣੇ 'ਚ ਕੀ ਹੁੰਦਾ ਸੀ? ਮਾਮਲੇ ਦੀ ਸਥਿਤੀ ਤੇ ਜਿਹੜੇ ਇਤਰਾਜ਼ ਹੁੰਦੇ ਸੀ, ਇਹਦੀ ਜਾਣਕਾਰੀ ਤੁਰੰਤ ਨਹੀਂ ਮਿਲਦੀ ਸੀ। ਤੇ ਹੁਣ ਨਵੇਂ 'ਚ 48 ਘੰਟਿਆਂ ਦੇ ਵਿੱਚ ਇਤਰਾਜ਼ਾਂ ਦੀ ਆਨਲਾਈਨ ਜਿਹੜੀ ਜਾਂਚ ਹੋਊ ਅਤੇ ਜਾਣਕਾਰੀ ਹੈ ਜਿਹੜੀ ਉਹ ਮਿਲੂਗੀ। ਪੁਰਾਣੇ 'ਚ ਮਹਿੰਗੇ ਡੀਡ ਲੇਖਕ ਹੈ ਜਿਹੜੇ ਉਹ ਬਣਦੇ ਸੀ, ਜਿਹਦੇ ਨਾਲ ਵਿੱਤੀ ਬੋਝ ਵੀ ਬਣਦਾ ਸੀ, ਖਰਚ ਵੀ ਹੁੰਦਾ ਸੀ। ਤਾਂ ਹੁਣ ਇਹਦੇ ਵਿੱਚ ਕੀ ਹੋ ਗਿਆ? ਹੁਣ ਖੁਦ ਤਿਆਰ ਤੁਸੀਂ ਜਿਹੜੇ ਡੀਡ ਕਰ ਸਕੋਗੇ ਜਿਹੜੇ ਲਿਖੇ ਜਾਂਦੇ ਸੀ। ਕਿਹਦੇ ਰਾਹੀਂ? ਡਰਾਫਟ ਮਾਈ ਡੀਡ ਇਹ ਐਪ ਦੀ ਵਰਤੋਂ ਕਰਕੇ। ਇਹ ਨਵੇਂ ਸਿਸਟਮ 'ਚ ਆ ਗਿਆ। ਪੁਰਾਣੇ 'ਚ ਕੀ ਸੀਗਾ? ਭੁਗਤਾਨਾਂ ਲਈ ਬੈਂਕਾਂ ਦੇ ਚੱਕਰ ਲੱਗਦੇ ਸੀ, ਪੈਸੇ ਭਰਨ ਦਾ ਪ੍ਰੋਸੈਸ ਹੁੰਦਾ ਸੀ, ਬੈਂਕਾਂ 'ਚ ਜਾਣਾ ਪੈਂਦਾ ਸੀ। ਤਾਂ ਹੁਣ ਨਵੇਂ 'ਚ ਕੀ ਹੋ ਗਿਆ? ਆਨਲਾਈਨ ਪੋਰਟਲ ਰਾਹੀਂ ਤੁਸੀਂ ਆਪਣੇ ਪੈਸੇ ਜਿਹੜੇ ਦੇ ਸਕੋਗੇ, ਜੋ ਬਣਦੀ ਫੀਸ ਹੈ ਉਹ ਦੇ ਸਕੋਗੇ। ਬੈਂਕਾਂ ਦੇ ਗੇੜੇ ਖਤਮ ਇਹ ਨਵੇਂ ਸਿਸਟਮ 'ਚ। ਪੁਰਾਣੇ 'ਚ ਬੈਂਕਾਂ ਦੇ ਗੇੜੇ ਲੱਗਦੇ ਸੀ। ਇਸ ਤੋਂ ਬਾਅਦ ਪਹਿਲਾਂ ਪੁਰਾਣੇ 'ਚ ਕੀ ਸੀਗਾ? ਵਾਰ-ਵਾਰ ਦਫ਼ਤਰਾਂ ਦੇ ਗੇੜੇ ਵੀ ਜਿਹੜੇ ਉਹ ਲੱਗਦੇ ਸੀ। ਅੱਜ ਆਹ ਕਰ ਲਓ ਜੀ, ਆਹ ਕੱਲ੍ਹ ਨੂੰ ਹੋਊਗਾ ਜੀ, ਆਹ ਪਰਸੋਂ ਨੂੰ ਆ ਜਿਓ ਜੀ, ਅੱਜ ਅਧਿਕਾਰੀ ਨਹੀਂ ਮਿਲਿਆ ਜੀ। ਇਹ ਪੁਰਾਣੇ ਪੈਟਰਨ ਦੇ ਵਿੱਚ ਸੀ, ਪੁਰਾਣੇ ਸਿਸਟਮ ਦੇ ਵਿੱਚ ਸੀ, ਰਜਿਸਟਰੀ ਵਾਲੇ ਦੇ ਵਿੱਚ, ਜਿਹਦੇ ਵਿੱਚ ਦਫ਼ਤਰਾਂ ਦੇ ਚੱਕਰ ਬਹੁਤ ਸਾਰੇ ਲੱਗਦੇ ਸੀ, ਬੰਦਾ ਅੱਕ ਜਾਂਦਾ ਸੀ। ਤਾਂ ਹੁਣ ਨਵੇਂ ਸਿਸਟਮ ਦੇ ਵਿੱਚ ਹੋ ਕੀ ਗਿਆ? ਤਾਂ ਇਹਦੇ ਵਿੱਚ ਹੈ ਜਿਹੜਾ WhatsApp ਰਾਹੀਂ ਤੁਹਾਨੂੰ ਸੂਚਨਾ ਜਿਹੜੀ ਮਿਲ ਜਾਇਆ ਕਰੂ। ਹੁਣ ਸਿਰਫ ਤੁਹਾਨੂੰ ਇੱਕ ਵਾਰ ਦਫ਼ਤਰ ਜਾਣਾ ਪਊਗਾ ਰਜਿਸਟਰੀ ਦੇ ਸੰਬੰਧ ਵਿੱਚ। ਇਸ ਤੋਂ ਬਾਅਦ ਵਾਰ-ਵਾਰ ਗੇੜੇ ਲਾਉਣ ਦੀ ਜ਼ਰੂਰਤ ਨਹੀਂ ਹੈ। ਜੋ ਵੀ ਤੁਹਾਡੀ ਰਜਿਸਟਰੀ ਨਾਲ ਸੰਬੰਧਿਤ ਜਾਣਕਾਰੀ ਹੈ, ਉਹ ਤੁਹਾਨੂੰ WhatsApp ਤੇ ਮਿਲ ਜਾਇਆ ਕਰੂ। ਪਹਿਲਾਂ ਵਿੱਚ ਜਿਹੜਾ ਪੁਰਾਣਾ ਸਿਸਟਮ ਸੀਗਾ ਰਜਿਸਟਰੀ ਵਾਲਾ, ਭ੍ਰਿਸ਼ਟਾਚਾਰੀ ਬੜੀ ਹੁੰਦੀ ਸੀ। ਪੈਸਿਆਂ ਦਾ ਲੈਣ ਦੇਣ ਜਾਂ ਕੋਈ ਸ਼ਿਕਾਇਤ ਕਰਨੀ ਹੈ ਤਾਂ ਇਹਦੇ ਵਿੱਚ ਵੀ ਕੋਈ ਠੋਸ ਨਤੀਜਾ ਨਹੀਂ ਨਿਕਲਦਾ ਸੀ। ਤਾਂ ਹੁਣ ਈਜ਼ੀ ਰਜਿਸਟਰੀ ਨਾਲ, ਯਾਨੀ ਕਿ ਨਵੇਂ ਸਿਸਟਮ ਨਾਲ, ਇਹਦੇ ਵਿੱਚ ਵੀ ਜਿਹੜਾ WhatsApp ਰਾਹੀਂ ਭ੍ਰਿਸ਼ਟਾਚਾਰ ਜਿਹੜਾ ਖਤਮ ਹੋਊ। ਤੁਹਾਨੂੰ ਨੰਬਰ ਦਿੱਤਾ ਜਾਊ, ਅਗਰ ਤੁਹਾਡੇ ਨਾਲ ਕੁਝ ਗਲਤ ਹੋ ਰਿਹਾ ਹੈ ਤਾਂ ਉਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ, ਮੈਸੇਜ ਭੇਜ ਸਕਦੇ ਹੋ। ਜੇ ਕੋਈ ਤੁਹਾਡੇ ਕੋਲੇ ਪ੍ਰੂਫ ਹੈਗਾ, ਕੋਈ ਅਧਿਕਾਰੀ ਵੱਧ ਪੈਸੇ ਮੰਗ ਰਿਹਾ, ਤੰਗ ਕਰ ਰਿਹਾ, ਕੋਈ ਤੁਹਾਡੇ ਕੋਲੇ ਪ੍ਰੂਫ ਆ ਗਿਆ, ਵੀਡੀਓ ਆ ਗਿਆ, ਆਡੀਓ ਆ ਗਈ ਜਾਂ ਕੋਈ ਫੋਟੋ ਆ ਗਈ, ਉਹ ਇਸ ਨੰਬਰ ਤੇ ਪਾ ਦਿਓ। ਅੱਗੇ ਸਰਕਾਰ ਦਾ ਕੰਮ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਚੋਰ ਦੇ ਪੈਰ ਨਹੀਂ ਹੁੰਦੇ। ਤਾਂ ਇਹ ਸਾਰੇ ਸੁਧਾਰ ਹੁਣ ਤੁਹਾਨੂੰ ਰਜਿਸਟਰੀਆਂ ਨਾਲ ਸੰਬੰਧਿਤ ਜਿਹੜੇ ਦੇਖਣ ਨੂੰ ਮਿਲਣਗੇ। ਪਹਿਲਾਂ ਵਾਲੇ ਤੇ ਹੁਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਚੇਂਜ ਹੋ ਗਈ ਇਹ ਸਿਸਟਮ ਪ੍ਰਣਾਲੀ ਰਜਿਸਟਰੀਆਂ ਦੀ। ਤਾਂ ਜਾਣਕਾਰੀ ਨੂੰ ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ। ਹੋਰ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਮਿਲਦੀ ਰਹੇ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।